ਸਤਿ ਸ਼੍ਰੀ ਅਕਾਲ ਜੀ। G K question on Hockey India team. ਪ੍ਰਸ਼ਨ ਪਹਿਲਾ, ਹਾਕੀ ਦੇ ਜਾਦੂਗਰ ਵਜੋਂ ਕਿਸ ਭਾਰਤੀ ਖਿਡਾਰੀ ਨੂੰ ਜਾਣਿਆ ਜਾਂਦਾ ਹੈ? ਮੇਜਰ ਧਿਆਨ ਚੰਦ। ਪ੍ਰਸ਼ਨ ਦੂਜਾ, ਭਾਰਤ ਨੇ ਓਲੰਪਿਕ ਵਿੱਚ ਹਾਕੀ ਵਿੱਚ ਕਿੰਨੇ ਸੋਨ ਤਗਮੇ ਜਿੱਤੇ ਹਨ ਹੁਣ ਤੱਕ? ਅੱਠ। ਪ੍ਰਸ਼ਨ ਤੀਜਾ, ਭਾਰਤੀ ਪੁਰਸ਼ ਹਾਕੀ ਟੀਮ ਨੇ ਆਪਣਾ ਪਹਿਲਾ ਓਲੰਪਿਕ ਸੋਨ ਤਗਮਾ ਕਦੋਂ ਜਿੱਤਿਆ ਸੀ? ਉੱਨੀ ਸੌ ਅਠਾਈ। ਪ੍ਰਸ਼ਨ ਸੱਤ ਚੌਥਾ, ਉੱਨੀ ਸੌ ਅਠਾਈ ਦੇ ਐਮਸਟਰਡਮ ਓਲੰਪਿਕ ਵਿੱਚ ਭਾਰਤੀ ਹਾਕੀ ਟੀਮ ਦਾ ਕਪਤਾਨ ਕੌਣ ਸੀ? ਜੈਪਾਲ ਸਿੰਘ ਮੁੰਡਾ। ਪ੍ਰਸ਼ਨ ਪੰਜਵਾਂ, ਭਾਰਤ ਨੇ ਕਿਸ ਸਾਲ ਵਿੱਚ ਇਕਲੌਤਾ ਹਾਕੀ ਵਿਸ਼ਵ ਕੱਪ ਜਿੱਤਿਆ ਸੀ? ਉੱਨੀ ਸੌ ਪਝੱਤਰ। ਪ੍ਰਸ਼ਨ ਛੇਵਾਂ, ਉੱਨੀ ਸੌ ਪਝੱਤਰ ਵਿੱਚ ਹਾਕੀ ਵਿਸ਼ਵ ਕੱਪ ਜਿੱਤਣ ਵਾਲੀ ਭਾਰਤੀ ਟੀਮ ਦਾ ਕਪਤਾਨ ਕੌਣ ਸੀ? ਅਜੀਤਪਾਲ ਸਿੰਘ। ਪ੍ਰਸ਼ਨ ਸੱਤਵਾਂ, ਭਾਰਤੀ ਹਾਕੀ ਦੇ ਸੁਨਹਿਰੀ ਦੌਰ ਵਜੋਂ ਕਿਸ ਸਮੇਂ ਨੂੰ ਜਾਣਿਆ ਜਾਂਦਾ ਹੈ? ਉੱਨੀ ਸੌ ਅਠਾਈ ਤੋਂ ਉੱਨੀ ਸੌ ਅੱਸੀ। ਪ੍ਰਸ਼ਨ ਅੱਠਵਾਂ, ਮੇਜਰ ਧਿਆਨ ਚੰਦ ਦਾ ਜਨਮ ਦਿਨ ਉਨੱਤੀ ਅਗਸਤ ਭਾਰਤ ਵਿੱਚ ਕਿਸ ਦਿਵਸ ਵਜੋਂ ਮਨਾਇਆ ਜਾਂਦਾ ਹੈ? ਰਾਸ਼ਟਰੀ ਖੇਡ ਦਿਵਸ। ਪ੍ਰਸ਼ਨ ਨੌਵਾਂ, ਹਾਕੀ ਇੰਡੀਆ ਲੀਗ ਵਿੱਚ ਪੰਜਾਬ ਦੀ ਟੀਮ ਦਾ ਨਾਮ ਕੀ ਸੀ? ਜੇਪੀ ਪੰਜਾਬ ਵਾਰੀਅਰਜ਼। ਪ੍ਰਸ਼ਨ ਦਸਵਾਂ, ਮਹਿਲਾ ਭਾਰਤੀ ਹਾਕੀ ਟੀਮ ਦੀ ਰਾਣੀ ਵਜੋਂ ਕਿਸ ਖਿਡਾਰਨ ਨੂੰ ਜਾਣਿਆ ਜਾਂਦਾ ਹੈ? ਰਾਣੀ ਰਾਮਪਾਲ। ਪ੍ਰਸ਼ਨ ਗਿਆਰ੍ਹਵਾਂ, ਭਾਰਤ ਨੇ ਓਲੰਪਿਕ ਵਿੱਚ ਆਖਰੀ ਸੋਨ ਤਗਮਾ ਕਦੋਂ ਜਿੱਤਿਆ ਸੀ? ਉੱਨੀ ਸੌ ਅੱਸੀ, ਮਾਸਕੋ। ਪ੍ਰਸ਼ਨ ਬਾਰ੍ਹਵਾਂ, ਭਾਰਤ ਦੀ ਮੌਜੂਦਾ ਹਾਕੀ ਗਵਰਨਿੰਗ ਬਾਡੀ ਕਿਹੜੀ ਹੈ?
ਹਾਕੀ ਇੰਡੀਆ। ਪ੍ਰਸ਼ਨ ਤੇਰ੍ਹਵਾਂ, ਪੰਜਾਬ ਦੇ ਕਿਸ ਹਾਕੀ ਖਿਡਾਰੀ ਨੂੰ ਕਿੰਗ ਆਫ ਸ਼ਾਰਟ ਕਾਰਨਰ ਕਿਹਾ ਜਾਂਦਾ ਹੈ? ਪ੍ਰਿਥੀਪਾਲ ਸਿੰਘ। ਪ੍ਰਸ਼ਨ ਚੌਦ੍ਹਵਾਂ, ਮੇਜਰ ਧਿਆਨ ਚੰਦ ਦੇ ਭਰਾ ਦਾ ਨਾਮ ਕੀ ਸੀ, ਜੋ ਖੁਦ ਵੀ ਇੱਕ ਮਹਾਨ ਹਾਕੀ ਖਿਡਾਰੀ ਸੀ? ਰੂਪ ਸਿੰਘ। ਪ੍ਰਸ਼ਨ ਪੰਦਰਵਾਂ, ਦੋ ਹਜ਼ਾਰ ਵੀਹ ਟੋਕੀਓ ਓਲੰਪਿਕ ਵਿੱਚ ਭਾਰਤੀ ਪੁਰਸ਼ ਹਾਕੀ ਟੀਮ ਨੇ ਕਿਹੜਾ ਤਗਮਾ ਜਿੱਤਿਆ? ਕਾਂਸੀ ਤਗਮਾ।